ਚੁੱਪ ਚਾਪ ਆ ਕੇ ਇੱਥੇ ਲਾ ਲਈ ਤੂੰ, ਰੱਖਿਆ ਸੀ ਸਾਡੇ ਕੋਲੋਂ ਪਰਦਾ। ਕਰਦਾ ਕਮਾਈਆਂ ਜੋ ਤੂੰ ਕਾਲੀਆਂ, ਕਰੀ ਚੱਲ ਜਿੰਨਾ ਚਿਰ ਕਰਦਾ। ਚੁੱਪ ਚਾਪ ਆ ਕੇ ਇੱਥੇ ਲਾ ਲਈ ਤੂੰ, ਰੱਖਿਆ ਸੀ ਸਾਡੇ ਕੋਲੋਂ ਪਰਦਾ। ਕਰਦਾ ਕਮਾਈਆਂ ਜੋ ਤੂੰ ਕਾਲੀਆਂ, ਕਰੀ ਚੱਲ ਜਿੰਨਾ ਚਿਰ ਕਰਦਾ। ਇਕਜੁੱਟ ਹੋ ਕੇ ਇਹ ਕਮਾਲੂ ਪਿੰਡ ਦੇ, ਇਕਜੁੱਟ ਹੋ ਕੇ ਇਹ ਕਮਾਲੂ ਪਿੰਡ ਦੇ, ਲੋਕ ਤੇਰੀ ਤਾਲੂ ਇਹਦੇ ਨਾਲ ਲਾਉਣਗੇ, ਲੋਕ ਤੇਰੀ ਤਾਲੂ ਇਹਦੇ ਨਾਲ ਲਾਉਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਛੋਟੇ ਛੋਟੇ ਬੱਚਿਆਂ ਨੂੰ ਅਸਥਮਾ, ਟੀਬੀ, ਦਮਾ, ਵੀਕ ਲੰਗ ਨਾਲੇ ਸੀਓਪੀਡੀ ਹੋ ਗਈ। ਤਰਸ ਨਹੀਂ ਆਉਂਦਾ ਤੈਨੂੰ ਜਰਾ ਵੀ ਮਾਸੂਮਾਂ ਉੱਤੇ, ਕਾਹਤੋਂ ਤੇਰੀ ਸੋਚ ਇੰਨੀ ਮਾੜੀ ਹੋ ਗਈ। ਛੋਟੇ ਛੋਟੇ ਬੱਚਿਆਂ ਨੂੰ ਅਸਥਮਾ, ਟੀਬੀ, ਦਮਾ, ਵੀਕ ਲੰਗ ਨਾਲੇ ਸੀਓਪੀਡੀ ਹੋ ਗਈ। ਤਰਸ ਨਹੀਂ ਆਉਂਦਾ ਤੈਨੂੰ ਜਰਾ ਵੀ ਮਾਸੂਮਾਂ ਉੱਤੇ, ਕਾਹਤੋਂ ਤੇਰੀ ਸੋਚ ਇੰਨੀ ਮਾੜੀ ਹੋ ਗਈ। ਖੜ ਜਾ ਤੂੰ ਥੋੜਾ ਟਾਈਮ ਦੇਖ ਲਈ, ਖੜ ਜਾ ਤੂੰ ਥੋੜਾ ਟਾਈਮ ਦੇਖ ਲਈ, ਤੇਰੀ ਫੈਕਟਰੀ ਨੂੰ ਇਹ ਤਾਲਾ ਲਾਉਣਗੇ, ਤੇਰੀ ਫੈਕਟਰੀ ਨੂੰ ਇਹ ਤਾਲਾ ਲਾਉਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਹਟਦਾ ਨੀ ਪਿੱਛੇ ਇਹ ਧਰਨਾ, ਕਰ ਲਾ ਤੂੰ ਜਿਹੜਾ ਕੁਝ ਕਰਨਾ। ਤੇਰੀ ਫੈਕਟਰੀ ਬੰਦ ਕਰਕੇ ਹਟਾਂਗੇ, ਜਾਨ ਨੀ ਪਿਆਰੀ ਅਸੀਂ ਮਰਨਾ। ਹਟਦਾ ਨੀ ਪਿੱਛੇ ਇਹ ਧਰਨਾ, ਕਰ ਲਾ ਤੂੰ ਜਿਹੜਾ ਕੁਝ ਕਰਨਾ। ਤੇਰੀ ਫੈਕਟਰੀ ਬੰਦ ਕਰਕੇ ਹਟਾਂਗੇ, ਜਾਨ ਨੀ ਪਿਆਰੀ ਅਸੀਂ ਮਰਨਾ। ਕਾਲੀ ਕਰਤੂਤ ਜਿਹੜੀ ਕਰੀ ਬੈਠਾ ਪਿੰਡ ਵਿੱਚ, ਕਾਲੀ ਕਰਤੂਤ ਜਿਹੜੀ ਕਰੀ ਬੈਠਾ ਪਿੰਡ ਵਿੱਚ, ਹੋਰ ਪਿੰਡਾਂ ਦੇ ਵੀ ਤੈਨੂੰ ਗਾਲਾਂ ਦੇਣਗੇ, ਹੋਰ ਪਿੰਡਾਂ ਦੇ ਵੀ ਤੈਨੂੰ ਗਾਲਾਂ ਦੇਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਸੁੰਗ ਸੁੰਗ ਪੰਪ ਕੰਮ ਕਰਦੇ ਆ ਪਿੰਡ ਵਾਸੀ, ਤੁਰਦੇ ਆ ਪੱਟੀ ਦਾ ਇਹ ਦਮ ਨਾਲੇ ਆਉਂਦੀ ਖਾਂਸੀ। ਸੁੰਗ ਸੁੰਗ ਪੰਪ ਕੰਮ ਕਰਦੇ ਆ ਪਿੰਡ ਵਾਸੀ, ਤੁਰਦੇ ਆ ਪੱਟੀ ਦਾ ਇਹ ਦਮ ਨਾਲੇ ਆਉਂਦੀ ਖਾਂਸੀ। ਬਾਈ ਪੱਚੀ ਸੌ ਜਿਹੜੇ ਵੱਸਦੇ ਆ ਪਿੰਡ ਵਿੱਚ, ਲੋਕ ਝਾੜ ਦਿੱਤੇ ਸੂਲੀ ਨਾਲੇ ਟੰਗ ਦਿੱਤੇ ਫਾਂਸੀ। ਬਾਈ ਪੱਚੀ ਸੌ ਜਿਹੜੇ ਵੱਸਦੇ ਆ ਪਿੰਡ ਵਿੱਚ, ਲੋਕ ਝਾੜ ਦਿੱਤੇ ਸੂਲੀ ਨਾਲੇ ਟੰਗ ਦਿੱਤੇ ਫਾਂਸੀ। ਜ਼ੁਲਮ ਤੇ ਸਿਤਮ ਤੂੰ ਜਿਹੜੇ ਸਾਡੇ ਉੱਤੇ ਕੀਤੇ, ਜ਼ੁਲਮ ਤੇ ਸਿਤਮ ਤੂੰ ਜਿਹੜੇ ਸਾਡੇ ਉੱਤੇ ਕੀਤੇ, ਰੁਕ ਥੋੜੇ ਦਿਨ ਤੇਰੇ ਪੇਸ਼ ਆਉਣਗੇ, ਰੁਕ ਥੋੜੇ ਦਿਨ ਥੋੜੇ ਤੇਰੇ ਪੇਸ਼ ਆਉਣਗੇ। ਦੇਖੀ ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ।
ਭੈਣੋ ਤੇ ਭਰਾਵੋ ਮਾਫ ਕਰ ਦਿਓ ਗੁਸਤਾਖੀ, ਧਰਨੇ ਦੇ ਵਿੱਚ ਨਹੀਂ ਆਇਆ ਮੈਨੂੰ ਦਿਓ ਮਾਫੀ। ਭੈਣੋ ਤੇ ਭਰਾਵੋ ਮਾਫ ਕਰ ਦਿਓ ਗੁਸਤਾਖੀ, ਧਰਨੇ ਦੇ ਵਿੱਚ ਨਹੀਂ ਆਇਆ ਮੈਨੂੰ ਦਿਓ ਮਾਫੀ। ਮੰਨਿਆ ਮੁਕੱਦਮਾ ਹੈ ਤੇਰਾ ਮਜ਼ਬੂਤ ਬੜਾ, ਪਿੰਡ ਵਾਲੇ ਕੇਸ ਇਹ ਜਿੱਤ ਲੈਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਪਾਲ ਟਿੱਬਿਆਂ ਦੇ ਉੱਤੇ ਬੈਠਾ ਗੀਤ ਲਿਖਦਾ ਏ, ਅੱਜ ਲਿਖਣੀ ਪਈ ਆ ਤੇਰੀ ਕਾਲੀ ਕਰਤੂਤ। ਇੱਕ ਦਿਨ ਜਿੰਦਾ ਇੱਥੇ ਲੱਗਿਆ ਹੋਣਾ ਏ, ਛੇਤੀ ਦੇਖ ਲਈ ਤੂੰ ਬੈਠੇ ਮੇਰੇ ਪਿੰਡ ਦੇ ਸਬੂਤ। ਪਾਲ ਟਿੱਬਿਆਂ ਦੇ ਉੱਤੇ ਬੈਠਾ ਗੀਤ ਲਿਖਦਾ ਏ, ਅੱਜ ਲਿਖਣੀ ਪਈ ਆ ਤੇਰੀ ਕਾਲੀ ਕਰਤੂਤ। ਇੱਕ ਦਿਨ ਜਿੰਦਾ ਇੱਥੇ ਲੱਗਿਆ ਹੋਣਾ ਏ, ਛੇਤੀ ਦੇਖ ਲਈ ਤੂੰ ਬੈਠੇ ਮੇਰੇ ਪਿੰਡ ਦੇ ਸਬੂਤ। ਪੂਰਾ ਨਹੀਂ ਆ ਸਕਣਾ ਤੂੰ ਸਾਡੇ ਨਾਲ ਵੀਰੇ, ਪੂਰਾ ਨਹੀਂ ਆ ਸਕਣਾ ਤੂੰ ਸਾਡੇ ਨਾਲ ਬਈ, ਤੇਰਾ ਕੰਮ ਸੀਲ ਕਰਕੇ ਹੀ ਦਮ ਲੈਣਗੇ, ਤੇਰਾ ਕੰਮ ਸੀਲ ਕਰਕੇ ਹੀ ਦਮ ਲੈਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ। ਅੱਜ ਤੇਰਾ ਚੱਲਦਾ ਹੈ ਚੰਗਾ ਟਾਈਮ ਮਾੜਾ ਸਾਡਾ, ਦੇਖੀ ਚੱਲ ਛੇਤੀ ਬਦਲਾਵ ਹੋਣਗੇ।